ਮਾੜਾ ਮੋਟਾ ਤਾਂ ਹੁਣ।
ਚੱਲ ਕਰਦੇ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਹੈ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਮਿੱਤਰੋ, ਅੱਜ ਆਪਾਂ ਤੁਹਾਨੂੰ ਤਿੰਨ ਚਾਰ ਗੱਲਾਂ ਦੱਸਾਂਗੇ ਆਪਾਂ। ਇੱਕ ਤਾਂ ਬਾਈਆਂ ਦੇ ਕਈਆਂ ਦੇ ਨਾ ਮੈਨੂੰ ਫੋਨ ਆ ਗਏ ਵੀ ਬਾਈ ਜੋੜੇ ਲਾਏ ਸੀ ਹਨਾ, ਤੇ ਬੱਚੇ ਕੱਢੇ ਸੀਗੇ, ਬੱਚਿਆਂ ਦੇ ਜਿਹੜੇ ਖੰਭ ਆਉਂਦੇ ਨਾ, ਇਹ ਟੂਈਆਂ ਹੀ ਆਉਂਦੀਆਂ ਨੇ, ਉਹ ਕਬੂਤਰ ਖਾ ਜਾਂਦੇ ਆ ਬਾਈ। ਇੱਕ ਤਾਂ ਉਹਦਾ ਕਾਰਨ ਆ, ਉਹ ਵੀ ਆਪਾਂ ਦੱਸਾਂਗੇ ਹਨਾ। ਤੇ ਇੱਕ ਜਿਹੜੇ ਆਪਾਂ ਹੁਣ ਜਿਵੇਂ ਮੰਨ ਲਓ ਬੱਚੇ ਕਢਾ ਲਏ, ਬਹੁਤ ਬਾਈਆਂ ਨੇ ਗੇਤੇ ਜੋੜੇ ਲਾ ਦਿੰਦੇ ਆ ਵੀ ਬੱਚੇ ਕਢਾ ਲਏ ਆਪਾਂ ਬਾਈ, ਉਹਨਾਂ ਨੂੰ ਦਵਾਈ ਕਿਹੜੀ ਲਾਈਏ ਤੇ ਕਿੰਨੀਆਂ ਡਾਈਆਂ ਕਰਾਈਏ ਉਹਨਾਂ ਦੀਆਂ, ਉਹ ਡਾਈਆਂ ਡੂਈਆਂ ਬਾਰੇ ਸਾਰਾ ਕੁਝ ਆਪਾਂ ਦੱਸਾਂਗੇ ਅੱਜ। ਵੀਡੀਓ ਆਪਣੀ ਸਾਰੀ ਧਿਆਨ ਨਾਲ ਦੇਖਿਓ, ਸਕਿੱਪ ਨਾ ਕਰਿਓ ਵੀਡੀਓ ਬਿਲਕੁਲ ਵੀ। ਤੇ ਜਿਹੜੇ ਭਰਾ ਨਵੇਂ ਕੋਈ ਪਹਿਲੀ ਵਾਰ ਆਪਣੀ ਵੀਡੀਓ ਨੂੰ ਦੇਖਦਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਆਪਾਂ ਖੰਭ ਖਾਣ ਵਾਲੀ ਗੱਲ ਦੱਸਦੇ ਹਾਂ ਵੀ ਖੰਭ ਕਿਉਂ ਖਾਂਦੇ ਆ ਕਬੂਤਰ ਹਨਾ। ਆਪਾਂ ਪਤਾ ਬਾਈ ਕੀ ਕਰਦੇ ਆ, ਆਪਾਂ ਜਦੋਂ ਜੋੜੀਆਂ ਲਾਉਣੇ ਆ, ਮੇਨ ਤਾਂ ਕਈ ਬੰਦੇ ਨਾ ਜੋੜੀਆਂ ਤੋੜਦੇ ਹੀ ਮਹੀਨਾ ਕੁ ਮਸਾਂ ਤੋੜਦੇ ਆ, ਉਹਦੀ ਫੇਰ ਜੋੜੀਆਂ ਲਾ ਦਿੰਦੇ ਆ ਹਨਾ। ਤੇ
ਬਣੀ ਭੈਣ ਚੋਦ ਕੱਟਦੇ।
ਬਾਈ ਘੱਟੋ ਘੱਟ, ਜੇ ਘੱਟੋ ਘੱਟ ਤਾਂ 3 ਮਹੀਨੇ ਦਾ ਗੈਪ ਜ਼ਰੂਰ ਦਿਆ ਕਰੋ ਕਬੂਤਰਾਂ ਨੂੰ। 3 ਮਹੀਨੇ ਕਬੂਤਰ ਅਲੱਗ ਰੱਖਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ 6 ਮਹੀਨੇ ਗੈਪ ਜ਼ਰੂਰੀ ਚਾਹੀਦਾ ਕਬੂਤਰਾਂ ਨੂੰ। ਜੇ ਮੰਨ ਲਓ ਤੁਸੀਂ ਨੇ ਆਹ ਸੀਜ਼ਨ ਬੱਚੇ ਕਬੂਤਰਾਂ ਦੇ ਵੱਧ ਕਢਾ ਲਏ, ਤਾਂ ਅਗਲੇ ਸੀਜ਼ਨ ਤੁਸੀਂ ਉਹਨਾਂ ਨੂੰ ਗੈਪ ਵੱਧ ਦੇ ਦਿਆ ਕਰੋ। ਹੋ ਸਕਦਾ ਇੱਕ ਜੋੜੀ ਤੋਂ ਚਾਰ ਕੁ ਬੱਚੇ ਕਢਾ ਕੇ ਨਾ ਉਦੋਂ ਬਾਅਦ ਜੋੜੀਆਂ ਤੋੜ ਦਿਆ ਕਰੋ। ਇੱਕ ਤਾਂ ਇਹ ਕਾਰਨ ਵੀ ਹੈਗਾ। ਇਹ ਕਾਰਨ ਤਾਂ ਹੈ ਕਿਉਂਕਿ ਘਾਟਾਂ ਪੈ ਜਾਂਦੀਆਂ ਨੇ, ਤੇ ਘਾਟਾਂ ਕਿਹੜੀਆਂ ਕਿਹੜੀਆਂ ਪੈਂਦੀਆਂ ਨੇ ਤੇ ਘਾਟਾਂ ਪੂਰੀਆਂ ਕਿਵੇਂ ਹੋਣਗੀਆਂ, ਉਹ ਵੀ ਤੁਹਾਨੂੰ ਦੱਸਦੇ ਹਾਂ ਹਨਾ। ਤੇ ਜਦੋਂ ਆਪਾਂ ਮੰਨ ਲਓ ਜੋੜੀਆਂ ਲਾਤੀਆਂ, ਠੀਕ ਆ, ਸਭ ਤੋਂ ਪਹਿਲਾਂ ਤਾਂ ਮੇਰੀ ਇਹ ਬੇਨਤੀ ਆ ਵੀ ਆਪਾਂ ਘੱਟ ਤੋਂ ਘੱਟ ਜੋੜੀਆਂ ਲਾਓ, ਠੀਕ ਆ। ਜਿਹੜੀ ਚਾਰ ਜੋੜੀਆਂ ਲਾ ਲਓ, ਜਿਹੜੇ ਘੱਟ ਬਾਈਆਂ ਛੱਡਦੇ, ਜਿਹੜੇ ਵੱਧ ਛੱਡਦੇ ਹੋ। ਤੇ ਕਾਰਨ ਪਤਾ ਕੀ ਆ ਬਾਈ, ਜਦੋਂ ਆਪਾਂ ਜੋੜੇ ਲਾਉਣੇ ਨਾ, ਉਹਨਾਂ ਨੂੰ ਖੁਰਾਕ ਐਕਸਟਰਾ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਆ, ਠੀਕ ਆ। ਖੁਰਾਕ ਜੋੜਿਆਂ ਨੂੰ ਅਲੱਗ ਚਾਹੀਦੀ ਆ। ਬਹੁਤ ਭਰਾ ਜੋੜੇ ਲਾ ਕੇ ਛੱਡ ਦਿੰਦੇ ਆ, ਉਹਨਾਂ ਨੂੰ ਸਰ੍ਹੋਂ ਪਾਤੀ, ਕਣਕ ਪਾਤੀ। ਕਈ ਭਰਾ ਤਾਂ ਆਪਾਂ ਦੇਖਿਆ ਕਣਕ ਵੀ ਸਰ੍ਹੋਂ ਵੀ ਖਤਮ ਹੋ ਜਾਂਦੀ ਆ, ਇਕੱਲੀ ਕਣਕ ਹੀ ਚੱਲੀ ਜਾਂਦੀ ਆ ਹਨਾ। ਉਹਨਾਂ ਦੇ ਅੰਦਰ ਬਾਈ ਘਾਟ ਪੈ ਜਾਂਦੀ ਆ ਕਬੂਤਰਾਂ ਦੇ ਕਾਰਨ।
ਠੀਕ ਆ। ਤੇ ਜਿਹੜੇ ਖੰਭ ਖਾਂਦੇ ਆ, ਉਹ ਆਇਰਨ ਦੀ ਘਾਟ ਦੇ ਕਾਰਨ ਖੰਭ ਖਾਂਦੇ ਹੁੰਦੇ ਆ ਕਬੂਤਰ, ਜਦੋਂ ਆਇਰਨ ਦੀ ਘਾਟ ਪੈਂਦੀ ਆ ਕਬੂਤਰ ਨੂੰ, ਠੀਕ ਆ। ਕੈਲਸ਼ੀਅਮ ਤਾਂ ਚੱਲ ਕਬੂਤਰ ਮਿੱਟੀ ਖਾ ਲੂਗਾ, ਜਾਂ ਮਿੱਟੀ ਨਹੀਂ ਪਾਓਗੇ, ਕੰਧ ਨਾਲੋਂ ਮਿੱਟੀ ਲਾਹ ਕੇ ਖਾ ਲੂਗਾ, ਸੀਮੈਂਟ ਖਾ ਲੂ, ਬਹੁਤ ਕੁਛ ਖਾ ਲੈਂਦਾ, ਹੈ ਨਾ। ਜਿਹੜੀ ਆਇਰਨ ਦੀ ਘਾਟ ਆ, ਉਹ ਕਬੂਤਰ ਨੂੰ ਖਾਣੇ ਦੇ ਵਿੱਚੋਂ ਹੀ ਮਿਲਣੀ ਹੈ, ਠੀਕ ਹੈ। ਜ਼ਿਆਦਾਤਰ ਜੇ ਜ਼ਿਆਦਾ ਮੰਨ ਲਓ ਜ਼ਿਆਦਾ ਤੋਂ ਜ਼ਿਆਦਾ ਕਬੂਤਰ ਨੂੰ ਦਾਲਾਂ ਵੱਧ ਪਾਇਆ ਕਰੋ, ਜਿਹੜਾ ਫਲੀਦਾਰ ਖਾਣਾ ਨਾ ਕਬੂਤਰ ਨੂੰ ਉਹ ਵੱਧ ਪਾਇਆ ਕਰੋ। ਮੰਨ ਲਾ ਮੂੰਗੀ ਹੋ ਗਈ, ਠੀਕ ਆ, ਜਵਾਰ ਹੋ ਗਈ ਅਤੇ ਸਰ੍ਹੋਂ ਹੋ ਗਈ, ਇਹ ਫਲੀਦਾਰ ਮੰਨ ਲਓ ਉਹ ਨੇਗੀਆਂ, ਇਹ ਜ਼ਿਆਦਾ ਪਾਇਆ ਕਰੋ ਕਬੂਤਰਾਂ ਨੂੰ। ਛੋਲੇ ਹੋ ਗਏ, ਹੈ ਨਾ, ਇਹ ਚੀਜ਼ਾਂ ਜਦੋਂ ਆਪਾਂ ਜੋੜੇ ਲਾਉਣ ਤੋਂ ਪਹਿਲਾਂ 10 ਦਿਨ 20 ਦਿਨ ਖੁਰਾਕ ਸਟਾਰਟ ਕਰ ਦਿਆ ਕਰੋ। ਅਤੇ ਇਹ ਖੁਰਾਕ ਹੋ ਗਈ। ਅਤੇ ਉਦੋਂ ਬਾਅਦ ਆ ਗਿਆ ਹੋਰ ਬੱਚਿਆਂ 'ਤੇ ਆ ਜਾਓ। ਮੰਨ ਲਾ ਜੇ ਅੱਜ ਨਹੀਂ ਵੀ ਖਾਣੋਂ ਤੁਹਾਡੇ ਮੰਨ ਲਾ ਕਬੂਤਰ ਖੰਭ ਖਾਣੋਂ, ਜਿਹਦੇ ਖਾਣ ਲੱਗ ਗਏ ਕਬੂਤਰ ਖੰਭ, ਠੀਕ ਆ, ਜਿਹੜਾ ਆਪਣਾ ਨੂਣ ਹੁੰਦਾ ਗਾ, ਨੂਣ ਦੀ ਇੱਕ ਚੂੰਡੀ ਮੰਨ ਲਓ ਤੁਸੀਂ 10 ਕੁ ml ਪਾਣੀ ਦੇ ਵਿੱਚ ਘੋਲ ਲਓ, ਦੇ ਦਿਓ, ਜਾਣੀ ਕਿ 3-4 ਦਿਨ ਲਗਾਤਾਰ ਨੂਣ ਦੇ ਦਿਓ ਕਬੂਤਰ ਨੂੰ, ਕਬੂਤਰ ਖੰਭ ਖਾਣੋਂ ਹਟ ਜੂਗਾ। ਅਤੇ ਰੂੜੀ ਤਾਂ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸ ਦਿਆਂਗੇ, ਕਿਉਂਕਿ ਰੂੜੀ ਜੋੜਿਆਂ ਖਾਤਰ ਜਦੋਂ ਆਪਾਂ ਜੋੜੇ ਲਾ ਦਿੰਦੇ ਹਾਂ ਬਾਹਲੀ ਹੀ ਜ਼ਿਆਦਾ ਜ਼ਰੂਰੀ ਹੈ। ਜਿਹੜਾ ਬੰਦਾ ਜੋੜੇ ਲਾ ਕੇ ਰੂੜੀ ਨਹੀਂ ਪਾਉਂਦਾ, ਉਹਦੇ ਕਬੂਤਰਾਂ ਨੂੰ ਘਾਟ ਪਈ ਲਊ। ਜੇ ਆਹ ਸੀਜ਼ਨ ਵਧੀਆ ਕੱਢ ਰਿਹਾ ਤਾਂ ਅਗਲੇ ਸੀਜ਼ਨ ਘਾਟ ਪਈ ਲਊ, ਉਹ ਤਾਂ ਪੱਕੀ ਹੋਈ ਆ। ਜੇ ਤੁਸੀਂ ਰੂੜੀ ਤਾਂ ਬਾਹਲੀ ਜ਼ਿਆਦਾ ਜ਼ਰੂਰੀ ਆ। ਅਤੇ ਹੋਰ ਦੱਸ ਦੇਣਾ ਤੁਹਾਨੂੰ, ਜਿਹੜੇ ਭਰਾਵਾਂ ਦੇ ਘਰੇ ਡੰਗਰ ਪਸ਼ੂ ਰੱਖੇ ਹੋਏ ਨੇਗੇ, ਠੀਕ ਆ, ਉਹ ਜਿੱਥੇ ਡੰਗਰ ਮੂਤ ਕਰਦੇ ਨੇਗੇ ਉੱਥੇ ਜਾਂ ਤਾਂ ਕੋਈ ਟੋਆ ਪੱਟਿਆ ਹੋਇਆ, ਜਾਣੀ ਕਿ ਆਪਾਂ ਨੂੰ ਡੰਗਰਾਂ ਦਾ ਮੂਤ ਚਾਹੀਦਾ ਵੱਧ ਤੋਂ ਵੱਧ। ਜੇ ਤੁਸੀਂ ਮੂਤ ਨਹੀਂ ਇਕੱਠਾ ਕਰ ਸਕਦੇ ਤਾਂ ਜਿਹੜੀਆਂ ਪਿੱਲੀਆਂ ਇੱਟਾਂ ਹੁੰਦੀਆਂ ਨੇਗੀਆਂ, ਜਿੱਥੇ ਆਪਣੇ ਬਹਿੜੀਆਂ ਦਾ ਪਿਸ਼ਾਬ ਜਾਂਦਾ ਗਾ, ਬਹਿੜੀਆਂ ਦਾ ਪਿਸ਼ਾਬ ਆਪਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ, ਠੀਕ ਆ। ਮੱਝ ਦਾ ਨਹੀਂ ਉਨਾ ਕੰਮ ਕਰਦਾ, ਬਹਿੜੀਆਂ ਦਾ ਜ਼ਿਆਦਾ ਕੰਮ ਕਰਦਾ ਗਾ। ਜੇ ਤੁਸੀਂ ਪਿਸ਼ਾਬ ਨਹੀਂ ਇਕੱਠਾ ਕਰ ਸਕਦੇ ਤਾਂ ਪਿੱਲੀ ਇੱਟ ਲੈ ਲਓ, 2-4 ਇੱਟਾਂ, ਜਿੱਥੇ ਉਹਨਾਂ ਦਾ ਪਿਸ਼ਾਬ ਜਾਂਦਾ ਗਾ ਉੱਥੇ ਰੱਖ ਦਿਓ, 10-20 ਦਿਨ ਪਈਆਂ ਰਹਿਣ ਦਿਓ, ਠੀਕ ਆ। ਉੱਥੋਂ ਇੱਟ ਚੱਕਿਆ ਕਰੋ, ਕਬੂਤਰਾਂ ਨੂੰ ਕੁੱਟ ਦਿਆ ਕਰੋ, ਠੀਕ ਆ। ਅਤੇ ਜੇ ਤੁਸੀਂ ਪਿਸ਼ਾਬ ਇਕੱਠਾ ਕਰ ਸਕਦੇ ਹੋ, ਮੰਨ ਲਾ ਬਾਲਟੀ 'ਚ ਕਿਸੇ ਭਾਂਡੇ 'ਚ ਪਾ ਸਕਦੇ ਹੋਗੇ, ਠੀਕ ਆ, ਤਾਂ ਇਕੱਠਾ ਕਰਕੇ ਉਹਦੇ ਵਿੱਚ ਪਿੱਲੀਆਂ ਇੱਟਾਂ 10 ਕੁ ਇੱਟਾਂ ਰੱਖ ਦਿਓ, 10 ਕੁ ਇੱਟਾਂ ਬਹੁਤ ਨੇਗੀਆਂ, ਪਈਆਂ ਰਹਿਣ ਦਿਓ, ਵਿੱਚ ਹੀ ਪਈਆਂ ਰਹਿਣ ਦਿਓ ਉਹਦੇ। ਜਦੋਂ ਮੰਨ ਲਾ ਤੁਸੀਂ ਕੋਈ ਇੱਟ ਪਾਉਣੀ ਹੈਗੀ, ਉਹਦੇ ਵਿੱਚੋਂ 2 ਇੱਟਾਂ ਕੱਢ ਕੇ ਬਾਹਰ ਰੱਖ ਲਓ, ਇੱਟ ਕੁੱਟਤੀ ਅਤੇ ਪਾਤੀ ਕਬੂਤਰਾਂ ਨੂੰ।
ਠੀਕ ਆ। ਪਹਿਲਾਂ ਜਿਵੇਂ ਹੁਣ ਬੰਦੇ ਕਹਿ ਦਿੰਦੇ ਆ, ਕਈ ਬਹੁਤ ਬੰਦੇ ਮੈਂ ਦੇਖਿਆ ਉਹ ਡੰਗਰਾਂ ਵਾਲੀ ਮਿੱਟੀ ਲਿਜਾ ਕੇ ਮੰਨ ਲਾ ਮਿੱਟੀ ਪਾਈ ਜਾਂਦੇ ਆ ਕਬੂਤਰਾਂ ਨੂੰ। ਉਹ ਗੱਲ ਉੱਥੇ ਹੀ ਵਗ ਗਈ। ਉਹ ਤੁਹਾਨੂੰ ਕਾਰਨ ਦੱਸਦਾ ਵੀ ਕਾਰਨ ਆਹ ਹੈ, ਜਿਹੜੀ ਤੁਸੀਂ ਮਿੱਟੀ ਪਾਉਂਦੇ ਹੋ, ਉਹ ਮਿੱਟੀ ਆ ਜਿਹੜੀ, ਮਿੱਟੀ ਤਾਂ ਕਬੂਤਰ ਨੂੰ ਮਾੜੀ ਹੈ, ਮਿੱਟੀ ਨਹੀਂ ਚੰਗੀ ਹੁੰਦੀ। ਮਿੱਟੀ ਦੇ ਵਿੱਚ ਤੱਤ ਮਿਲਦੇ ਨੇ ਉਹਨੂੰ, ਤਾਂ ਕਰਕੇ ਉਹ ਮਿੱਟੀ ਖਾਂਦਾ ਗਾ। ਜੇ ਆਪਾਂ ਨੂੰ ਤੱਤ ਮਿੱਟੀ ਤੋਂ ਸਿਵਾ ਹੀ ਦੇ ਦਈਏ ਕਬੂਤਰ ਨੂੰ, ਫਿਰ ਮਿੱਟੀ ਕਿਉਂ ਖਾਣੀ ਪਵੇ? ਮਿੱਟੀ ਨੁਕਸਾਨ ਕਰਦੀ ਹੈ ਕਬੂਤਰ ਨੂੰ, ਫਾਇਦੇਮੰਦ ਨਹੀਂ ਹੈਗੀ ਮਿੱਟੀ, ਠੀਕ ਹੈ ਨਾ। ਤੇ ਜਾਂ ਇੱਕ ਆਪਣਾ ਜੀਰਾ ਲੈ ਲਿਆ ਕਰੋ, ਠੀਕ ਹੈ, ਸਵਾਹ ਚੰਗੀ ਹੈ ਕਬੂਤਰ ਨੂੰ। ਜਿਹੜੀ ਤੁਸੀਂ ਰੋੜੀ ਕੁੱਟਦੇ ਹੋ, ਉਹਦੇ ਵਿੱਚ ਸਵਾਹ ਰਲਾ ਦਿਆ ਕਰੋ, ਠੀਕ ਆ। ਮਿੱਟੀ ਮੱਚੀ ਹੋਈ ਚੰਗੀ ਹੈ ਕਬੂਤਰ ਨੂੰ, ਜਿਹੜੀ ਕੱਚੀ ਮਿੱਟੀ ਆ ਉਹ ਤਾਂ ਕਬੂਤਰ ਲਈ ਮਾੜੀ ਆ। ਆਹ ਕੰਮ ਕਰ ਲਿਆ ਕਰੋ ਬਾਈ। ਤੇ ਇੱਕ ਹੋਰ ਨੁਕਤਾ ਦੱਸ ਦਿੰਦਾ, ਆਪਣੀ ਕਲੀ ਹੁੰਦੀ ਹੈ ਜਿਹੜੀ ਕਲੀ, ਉਹਨੂੰ ਸੋਧਣ ਦਾ ਤਰੀਕਾ ਦੱਸਦਾ ਤੁਹਾਨੂੰ। ਕਲੀ ਦਾ ਮੰਨ ਲਓ ਤੁਸੀਂ ਗੱਟਾ ਲੈ ਲਿਓ ਇੱਕ, 20-30 ਕਿਲੋ ਦਾ ਡਰੰਮ ਲੈ ਲਿਓ ਪਾਣੀ ਵਾਲਾ, ਠੀਕ ਹੈ। ਉਹਦੇ ਵਿੱਚ ਸਾਰਾ ਗੱਟਾ ਕਲੀ ਦਾ ਖੋਲ੍ਹ ਦਿਓ ਤੇ ਉਹਨੂੰ ਪਾਣੀ ਦਾ ਭਰ ਦਿਓ, ਉਹਨੂੰ ਹਿਲਾ ਦਿਓ ਸਮਾਰ ਕੇ, ਪੂਰਾ ਫੁੱਲ ਹਿਲਾ ਕੇ ਤੇ ਉਹਨੂੰ ਢੱਕ ਦਿਓ ਕਿਸੇ ਚੀਜ਼ ਨਾਲ, ਬੰਦ ਕਰ ਦਿਓ। ਜਦੋਂ ਉਹ ਨਿੱਤਰ ਗਿਆ, ਮੰਨ ਲਓ ਉਹਦਾ ਪਾਣੀ ਜਮਾਂ ਐਨ ਬਿਲਕੁਲ ਚਿੱਟਾ ਹੋ ਗਿਆ, ਤੁਹਾਨੂੰ ਐ ਵਿੱਚ ਕਲੀ ਦਿਸਣ ਲੱਗ ਜੂ, ਪਾਣੀ ਜਮਾਂ ਸਾਫ਼ ਹੋ ਜੂ ਐਨ ਬਿਲਕੁਲ। ਤੇ ਉਦੋਂ ਉਹ ਪਾਣੀ ਵੀ ਤੁਸੀਂ ਕਬੂਤਰਾਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਅਲੱਗ ਕਿਸੇ ਭਾਂਡੇ 'ਚ ਹੋਰ ਪਾਣੀ ਪਾ ਕੇ ਰੱਖ ਲਿਓ 10-20 ਲੀਟਰ, ਤੇ ਜਿਹੜੀ ਥੱਲੇ ਕਲੀ ਰਹਿ ਗਈ, ਉਹ ਕਲੀ ਨੂੰ ਤੁਸੀਂ ਕੱਢ ਕੇ ਖਾਣ ਨੂੰ ਕਬੂਤਰਾਂ ਨੂੰ ਉਹ ਵੀ ਦੇ ਸਕਦੇ ਹੋ। ਉਹ ਕਲੀ ਉਦੋਂ ਬਾਅਦ ਖਾਈ ਜਾਣ ਕਬੂਤਰ। ਸਭ ਤੋਂ ਵੱਧ ਕੈਲਸ਼ੀਅਮ ਕਲੀ ਦੇ ਵਿੱਚ ਆ, ਸਭ ਤੋਂ ਵੱਧ। ਤੇ ਉਦੋਂ ਬਾਅਦ ਆਪਾਂ ਜੋ ਜਿਹੜੇ ਬੱਚੇ ਆਪਾਂ ਆਹ ਹੁਣ ਆਪਣੇ ਬੱਚੇ ਸਭ ਤੋਂ ਪਹਿਲੀ ਝੋਲੀ ਵਾਲੇ ਆ, ਆਹ ਨਹਾ ਲਿਆ ਸੀ ਬੱਚਾ ਇਹ, ਤਾਂ ਕਰਕੇ ਰੰਗ ਇਹਦਾ ਗਿੱਲਾ ਹੋ ਗਿਆ, ਠੀਕ ਆ। ਤੇ ਇਹ ਬੱਚਾ ਹੁਣ ਆਪਣਾ ਦੇਖ ਲਓ ਤੁਸੀਂ, ਇਹ ਪੂਰਾ ਹੈਲਥੀ ਆ। ਇਹ ਹਜੇ ਦੋ ਕੁ ਵਾਰੀ ਉੱਡਿਆ, ਮੌਸਮ ਕਿਉਂਕਿ ਖਰਾਬ ਰਹਿੰਦੇ ਆ ਤਾਂ ਕਰਕੇ। ਬੱਚੇ ਤੁਹਾਨੂੰ ਹੁਣ ਇਹ ਦੱਸਦੇ ਆਪਾਂ ਜਿਹੜੇ ਬੱਚੇ ਆ ਵੀ ਇਹਨਾਂ ਦੀ ਕੇਅਰ ਆਪਾਂ ਕਿਵੇਂ ਕਰਨੀ ਆ, ਠੀਕ ਆ, ਕਿਵੇਂ ਪਾਲਣੇ ਆਗੇ ਤੇ ਕਿਵੇਂ ਉਡਾਉਣੇ ਨੇ, ਕਿਹੜੀ ਇਹਨਾਂ ਨੂੰ ਮੜੱਪਾਂ ਵਾਲੀ ਆਪਾਂ ਦਵਾਈ ਲਾਉਣੀ ਆ, ਠੀਕ ਆ। ਇਹ ਚੀਜ਼ ਬਾਰੇ ਦੱਸਦੇ ਆਪਾਂ ਤੁਹਾਨੂੰ।
ਮੰਨ ਲਓ ਜਦੋਂ ਬੱਚਾ ਬਾਈ ਅੱਵਲ ਤਾਂ ਜਦੋਂ ਕਬੂਤਰਾਂ ਥੱਲੇ ਬੱਚੇ ਹੁੰਦੇ ਆ, ਆਪਾਂ ਇਹਨੂੰ ਛੱਡ ਦਿੰਦੇ ਆ। ਜਦੋਂ ਕਬੂਤਰਾਂ ਦੇ ਨੀਚੇ ਬੱਚੇ ਹੁੰਦੇ ਆ ਨਾ, ਥੱਲੇ ਕਬੂਤਰਾਂ ਦੇ, ਉਦੋਂ ਉਹਨਾਂ ਨੂੰ ਫੋਕਾ ਪਾਣੀ ਵੀ ਦੇਈ ਚੱਲਿਆ ਕਰੋ। ਇੱਕ ਨਾਲ ਹੁਣ ਥੋੜ੍ਹੀ ਜਿਹੀ ਗਰਮੀ ਘੱਟ ਜੂਗਾ ਭਾਦੋਂ ਤੋਂ ਬਾਅਦ ਨਾ, ਨਾਲ ਥੋੜ੍ਹੀ ਸਟਾਰਟਰ ਫੀਡ ਸਟਾਰਟ ਕਰ ਦਿਓ। ਜਿਹੜਾ ਤੁਸੀਂ ਖਾਣ ਨੂੰ ਦਾਣਾ ਪਾਣੀ ਕਬੂਤਰਾਂ ਨੂੰ ਪਾਉਣਾ, ਜੋੜਿਆਂ ਨੂੰ ਵਧੀਆ ਵਧੀਆ ਪਾਓ ਬਾਈ ਫੁੱਲ। ਤੁਹਾਡੇ ਬੱਚੇ ਦੇਖਿਓ ਤੁਸੀਂ ਬਾਜ਼ੀਆਂ ਜਿੱਤਦੇ ਦੇਖਿਓ, ਜਦੋਂ ਤੁਹਾਡੀ ਬੱਚਿਆਂ ਦੀ ਮਾਂ ਪਿਓ ਦੀ ਪਰਵਰਿਸ਼ ਸਹੀ ਹੋਊਗੀ ਨਾ, ਬੱਚੇ ਐਟੋਮੈਟਿਕ ਹੀ ਬਾਹਲੇ ਤਕੜੇ ਹੋਣਗੇ। ਜੇ ਤੁਸੀਂ ਕਹੋ ਵੀ ਚੱਲ ਜੋੜਿਆਂ ਨੂੰ ਇਕੱਲੀ ਕਣਕ ਪਾਈ ਚੱਲ, ਆਪਾਂ ਬੱਚੇ ਨੂੰ ਛੋਲੇ ਦੇ ਲਾਂਗੇ, ਐਂ ਕਰ ਲਾਂਗੇ, ਐਦਾਂ ਨਹੀਂ ਹੁੰਦਾ ਬਾਈ। ਜਿੰਨਾ ਤੁਸੀਂ ਜੋੜੇ ਨੂੰ ਵੱਧ ਖੁਰਾਕ ਪਾਓਗੇ, ਬੱਚੇ ਤੁਹਾਡੇ ਉਨੀ ਤਕੜੇ ਆਉਣੇ ਆ, ਉਨੀ ਹੈਲਥੀ ਬੱਚਾ ਪੈਦਾ ਹੋਊ। ਉਹ ਦੇਖੋ ਤੁਸੀਂ ਗਰੋਥ ਵੀ ਬਾਹਲੀ ਚੰਗੀ ਕਰੂ ਬੱਚਾ, ਜਦੋਂ ਮਾਂ ਪਿਓ ਨੂੰ ਖੁਰਾਕ ਸਹੀ ਮਿਲੀ ਹੋਊਗੀ। ਠੀਕ ਆ। ਛੋਲੇ ਘੱਟ ਪਾ ਲਿਆ ਕਰੋ, ਜ਼ਿਆਦਾ ਨਾ ਪਾਇਆ ਕਰੋ, ਠੀਕ ਆ। ਛੋਲੇ ਹੋ ਗਏ, ਸਰ੍ਹੋਂ ਹੋ ਗਏ, ਜਵਾਰ ਹੋ ਗਈ, ਠੀਕ ਆ, ਮੂੰਗੀ ਹੋ ਗਈ। ਛੋਲਿਆਂ ਦੀ ਦਾਲ ਲੈ ਲਿਆ ਕਰੋ, ਇਹ ਸਾਬਤ ਮੋਟੇ ਹੁੰਦੇ ਆ ਤਾਂ ਛੋਲਿਆਂ ਦੀ ਜਿਹੜੀ ਦਾਲ ਹੁੰਦੀ ਹੈ ਨਾ, ਦਾਲ ਲੈ ਲਿਆ ਕਰੋ, ਛੋਲਿਆਂ ਦੀ ਦਾਲ ਵਿੱਚ ਐਡ ਕਰ ਦਿਆ ਕਰੋ, ਠੀਕ ਆ। ਅਤੇ ਫੀਡ ਲੈ ਲਿਆ ਕਰੋ ਸਟਾਰਟਰ। ਹੁਣ ਤਾਂ ਥੋੜ੍ਹੀ ਗਰਮੀ ਜ਼ਿਆਦਾ, ਹਜੇ ਨਹੀਂ ਪਾਉਣੀ ਆ, ਮਾੜਾ ਜਿਹਾ ਭਾਦੋਂ ਦਾ ਮਹੀਨਾ ਲੰਘ ਜਾਣ ਤੋਂ, ਇੱਦੋਂ ਬਾਅਦ ਨਾ ਥੋੜ੍ਹੀ ਵਿੱਚ ਸਟਾਰਟਰ ਫੀਡ ਐਡ ਕਰ ਲਿਓ ਅਲੱਗ ਤੋਂ। ਜਦੋਂ ਆਪਾਂ ਦਾਣਾ ਪਾਉਣਾ, ਪਹਿਲਾਂ ਦਾਣਾ ਪਾ ਦਿਓ ਟਰੇ 'ਚ, ਉੱਤੇ ਥੋੜ੍ਹੀ ਥੋੜ੍ਹੀ ਦੋ ਕੁ ਮੁੱਠੀਆਂ ਫੀਡ ਸਟਾਰਟਰ ਦੀਆਂ ਪਾ ਦਿਆ ਕਰੋ। ਉਹਦੇ ਨਾਲ ਬੱਚਾ ਗਰੋਥ ਬਾਹਲੀ ਵਧੀਆ ਕਰਦਾ ਗਾ ਅਤੇ ਵਧੀਆ ਹੋ ਜਾਂਦਾ, ਠੀਕ ਆ। ਅਤੇ ਬੱਚੇ ਜਦੋਂ ਮੰਨ ਲਾ ਤੁਹਾਡੇ ਕੋਲੇ ਕੱਢ ਲੈਂਦੇ ਆ ਨਾ ਬਾਈ ਬੱਚਾ ਤੇ ਗੱਲ ਆ, ਪਤਾ ਕੀ ਚੱਕਰ ਹੈਗਾ, ਬੱਚਾ ਜਦੋਂ ਮੰਨ ਲਓ ਤੁਹਾਡਾ ਐਡਾ ਬੱਚਾ ਹੋ ਗਿਆ ਚਾਹੇ ਦੀ, ਉਹਨੂੰ ਮੰਨ ਲਓ ਤੁਸੀਂ ਹਾਈ ਟੈਕ ਦੇ ਸਕਦੇ ਹੋ, 2 ਜਾਂ 3 ਬੂੰਦਾਂ ਨਾ, ਬਾਹਲੀ ਹਾਈ ਟੈਕ ਨਹੀਂ ਦੇਣੀ ਬਾਈ, ਜੇ ਤੇਜ਼ ਦੇਤੀ ਨਾ ਉਹ ਖੰਭ ਮਚਾ ਦੂ ਬੱਚੇ ਦੇ। ਸਿਰਫ 2 ਬੂੰਦਾਂ ਬੱਚੇ ਨੂੰ ਦੇਣੀਆਂ ਨੇ ਜਦੋਂ ਐਡਾ ਕੁ ਬੱਚਾ ਹੁੰਦਾ ਗਾ, ਜਦੋਂ ਤੂਈਆਂ ਕੱਢਦਾ ਹੁੰਦਾ ਗਾ, ਸਿਰਫ 2 ਬੂੰਦਾਂ, ਜ਼ਿਆਦਾ ਨਹੀਂ ਦੇਣੀ। ਕਿਸੇ ਭਾਈ ਨੇ ਜ਼ਿਆਦਾ ਦੇਤੀ ਬਾਈ ਨੁਕਸਾਨ ਹੋ ਗਿਆ, ਆਪਾਂ ਨੂੰ ਨਾ ਕਹੋ। ਸਿਰਫ 2 ਬੂੰਦਾਂ ਹਾਈ ਟੈਕ ਦੀਆਂ, ਠੀਕ ਆ। ਕਿਉਂਕਿ ਜਦੋਂ ਬੱਚਾ ਬਾਈ ਪੈਦਾ ਹੋ ਗਿਆ ਨਾ, ਉਹਦੇ ਅੰਦਰ ਜੀ ਪੈਣੇ ਐਟੋਮੈਟਿਕ ਹੀ ਸ਼ੁਰੂ ਹੋ ਜਾਂਦੇ ਹੈਗੇ। ਆਪਾਂ ਉਦੋਂ ਨੂੰ ਦਵਾਈ ਦਿੰਦੇ ਨਹੀਂ, ਜਦੋਂ ਆਪਣੇ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਆਪਾਂ ਗਝਾਉਣੇ ਆ, ਡਾਉਣ ਲੱਗ ਜਾਂਦੇ ਆ ਗਾਹਾਂ ਜਦੋਂ ਬੱਚਿਆਂ ਨੂੰ, ਆਪਾਂ ਫੇਰ ਕਹਿ ਦਿੰਦੇ ਹਾਂ ਵੀ ਬਾਈ ਹੁਣ ਇਹਨਾਂ ਨੂੰ ਕਿਹੜੀ ਦਵਾਈ ਲਾਈਏ ਵੀ ਬੱਚੇ ਅਸੀਂ ਗਝਾ ਕੇ ਬੰਦ ਕਰ ਲਏ। ਬੱਚੇ ਅੰਦਰ ਜੀ ਤਾਂ ਜਦੋਂ ਬੱਚਾ ਮੰਨ ਲਓ 10 ਦਿਨਾਂ ਦਾ ਹੋ ਗਿਆ, ਉਦੋਂ ਹੀ ਪੈ ਜਾਂਦੇ ਆ ਬੱਚੇ ਅੰਦਰ ਜੀ ਤਾਂ, ਠੀਕ ਆ। ਮੰਨ ਲਾ 2 ਬੂੰਦਾਂ ਅੱਜ ਦੇਤੀਆਂ, 2 ਬੂੰਦਾਂ ਕੱਲ੍ਹ ਨੂੰ, 2 ਦਿਨ ਲਗਾਤਾਰ ਬਾਅਦ 2-2 ਬੂੰਦਾਂ ਦੇਣੀਆਂ ਨੇ, ਉਦੋਂ ਬਾਅਦ ਕੁਛ ਨਹੀਂ ਕਰਨਾ।
ਫਿਰ ਬੱਚੇ ਨੂੰ ਡਾਰ ਹੋ ਜਾਣ ਦੋ। ਜਦੋਂ ਬੱਚਾ ਡਾਰ ਹੋ ਗਿਆ ਤੁਹਾਡਾ, ਛਤਰੀਆਂ 'ਤੇ ਬਿਠਾਉਣ ਲੱਗ ਗਏ, ਦੋ ਦੋ ਬੂੰਦਾਂ ਉਦੋਂ ਦੇਣੀਆਂ ਨੇਗੀਆਂ, ਠੀਕ ਆ। ਤੁਹਾਡਾ ਬੱਚਾ ਇੰਨਾ ਹੈਲਥੀ ਹੋਊਗਾ, ਬਿਲਕੁਲ ਸਹੀ ਹੋਊਗਾ। ਆਪਣੇ ਆਹ ਬੱਚੇ ਨੇ, ਆ ਬੈਠੇ ਆ, ਦੇਖ ਲਓ, ਪੂਰੇ ਐਨ ਚੰਗੇ ਆ, ਫੁੱਲ ਹੀ ਉੱਡਦੇ ਆ। ਦੋ ਵਾਰੀਆਂ ਉੱਡੇ ਨੇ ਹਜੇ, ਦੋ ਵਾਰੀਆਂ 'ਚ ਹੀ ਇਹਨਾਂ ਨੇ ਤਸੱਲੀ ਕਰਾਤੀ ਉੱਡਣ ਆਡਣ ਦੀ। ਫੁੱਲ ਹੀ ਚੰਗੇ ਉੱਡੇ ਆ ਬੱਚੇ ਇਹ, ਕਿਉਂਕਿ ਇਹਨਾਂ 'ਚ ਮੰਨ ਲਾ ਥੱਲੋਂ ਸਰੀਰ ਪੱਖੋਂ ਬਾਈ ਸਹੀ ਨੇ ਬੱਚੇ ਇਹ। ਐਂ ਨਹੀਂ ਹੈਗਾ ਕੋਈ ਸੋਕਾ ਜਿਹਾ ਲੱਗਿਆ ਪਿਆ, ਇੱਦਾਂ ਨਹੀਂ ਹੈਗਾ, ਸਹੀ ਨੇ ਇਹ। ਹੁਣ ਜਦੋਂ ਇਹਨਾਂ ਨੂੰ ਆਪਾਂ ਗਿਝਾ ਕੇ ਬੰਦ ਕਰਾਂਗੇ, ਉਦੋਂ ਆਪਾਂ ਕੋਈ ਮਰਜ਼ੀ ਗੋਲੀ ਵੀ ਲਾ ਸਕਦੇ ਹੋ ਤੁਸੀਂ। ਜੇ ਹਾਈਟੈਕ ਲਾਉਣੀ ਆ, ਉਦੋਂ ਪੰਜ ਬੂੰਦਾਂ ਹਾਈਟੈਕ ਦੀਆਂ ਲਾਉਣੀਆਂ ਨੇ, ਜਦੋਂ ਇਹ ਵੱਡੇ ਹੋ ਜਾਣ, ਠੀਕ ਹੈ ਨਾ। ਤੇ ਜੇ ਗੋਲੀ ਲਾਉਣੀ ਆ, ਗੋਲੀ ਬਾਈ ਆਪਾਂ ਜ਼ਿਆਦੇ ਅਸੀਂ ਤਾਂ ਕਦੇ ਲਾਈ ਨਹੀਂ, ਬਹੁਤ ਭਰਾ ਚੱਲ ਲਾਉਂਦੇ ਆ, ਜਿਹੜਾ ਵੀ ਕੋਈ ਲਾਉਂਦਾ ਘੱਟ ਤੋਂ ਘੱਟ ਡੋਜ਼ ਰੱਖ ਕੇ ਲਾਇਓ, ਠੀਕ ਹੈ ਨਾ। ਉਹਦਾ ਹਾਈਟੈਕ ਬਾਈ ਕੋਈ ਜੀ ਛੱਡਦੀ ਵੀ ਹੈ ਨਹੀਂ, ਹਾਈਟੈਕ ਇਹੋ ਜਿਹੀ ਚੀਜ਼ ਆ, ਹਾਈਟੈਕ ਜਮੀ ਨਹੀਂ ਛੱਡਦੀ। ਜੇ ਕੋਈ ਗੋਲੀਆਂ ਬਾਹਰਲੀਆਂ ਮੰਗਾਈਆਂ ਹੋਈਆਂ ਨੇ ਭਰਾ ਲਵੇ, ਵਾਧੂ ਪਈਆਂ ਹੁੰਦੀਆਂ ਨੇਗੀਆਂ, ਉਹ ਵੀ ਅੱਧੀ ਦਿਆ ਕਰੋ, ਸਾਬਤੀ ਨਾ ਦਿਆ ਕਰੋ। ਜਿਹੜੀਆਂ ਬਾਹਰਲੀਆਂ ਗੋਲੀਆਂ ਹੁੰਦੀਆਂ ਨੇ, ਬੱਚੇ ਨੂੰ ਬੱਚੇ ਹੀ ਸਮਝ ਕੇ ਆਪਾਂ ਡੋਜ਼ ਦਿਆ ਕਰੋ, ਜ਼ਿਆਦਾ ਡੋਜ਼ ਨਾ ਲਾਇਆ ਕਰੋ। ਚਾਹੀਦੀ ਤੁਹਾਡੇ ਲਈ ਬੱਚਾ ਉੱਡਣ ਲੱਗ ਗਿਆ, ਗਿੱਝ ਗਿਆ, ਠੀਕ ਹੈ ਨਾ, ਤਾਂ ਵੀ। ਤੇ ਜਿਹੜੇ ਮੰਨ ਲਾ ਆਪਾਂ ਦੂਸਰਾ ਛੱਡਣੇ ਆ ਬੱਚੇ, ਠੀਕ ਆ, ਉਹਨਾਂ ਨੂੰ ਨਹੀਂ ਆਪਾਂ ਹਾਈਟੈਕ ਦੇਣੀ ਹੈਗੀ। ਮੰਨ ਲਓ ਜਿਵੇਂ ਆਪਾਂ ਕਹਿੰਦੇ ਉੱਡਣ ਲੱਗ ਗਿਆ ਬੱਚਾ, ਉਹਨੂੰ ਹਾਈਟੈਕ ਦੇ ਦਿਓ, ਉਹਨੂੰ ਹਾਈਟੈਕ ਨਾ ਦਿਓ, ਉਹਨੂੰ ਪੇਪਰਾਜੀਨ ਦੇ ਦਿਓ। ਜਿਹੜੇ ਬੱਚੇ ਤੁਹਾਡੇ ਲਵੇ ਆਪਾਂ ਦੂਸਰਾ ਛੱਡਣੇ ਆ, ਉਹਨੂੰ ਕਿਰਾ ਜਦੋਂ ਉੱਡਣ ਲੱਗ ਗਿਆ ਤੁਹਾਡੇ ਲਈ, ਮੰਨ ਲਓ ਪੰਜ ਛੇ ਕਟਾਈਆਂ ਉੱਡ ਗਿਆ, ਉਦੋਂ ਉਹਨੂੰ ਕਿਰਾ ਪੇਪਰਾਜੀਨ ਲਾ ਦਿਓ। ਪੇਪਰਾਜੀਨ ਵੀ ਜਮਾਂ ਬਿਲਕੁਲ ਥੋੜ੍ਹੀ ਲਾਉਣੀ ਆ, ਮੰਨ ਲਓ ਤੁਸੀਂ ਅੱਧਾ ਕੁ ml ਮਸਾਂ ਬਸ। ਇੱਕ ਤਾਂ 1 ml ਹੁੰਦਾ, ਅੱਧਾ ml ਵਾਧੂ ਹੈਗੀ, ਖਾਲੀ ਪੇਟ, ਠੀਕ ਆ। ਤੇ ਇੱਕ ਜਿਹੜੇ ਭਰਾ ਕਹਿ ਦਿੰਦੇ ਆ ਬਾਈ ਸੋਕਾ ਹਟਦਾ ਨਹੀਂ ਹੈਗਾ, ਸੋਕੇ ਦਾ ਕੀ ਕਾਰਨ ਹੈਗਾ, ਹੈ ਨਾ। ਸੋਕੇ ਦਾ ਕਾਰਨ ਜ਼ਿਆਦਾ ਤਾਂ ਆਹੀ ਹੁੰਦਾ ਬਾਈ, ਆਪਾਂ ਤੋਂ ਦਵਾਈ ਨਹੀਂ ਸਹੀ ਲੱਗਦੀ, ਜਾਂ ਤਾਂ ਆਪਾਂ ਦਵਾਈ ਜ਼ਿਆਦਾ ਦੇ ਲੈਂਦੇ ਹਾਂ। ਜਦੋਂ ਕਬੂਤਰ ਨੂੰ ਸੋਕਾ ਲੱਗਿਆ ਹੁੰਦਾ, ਦਵਾਈ ਉਹ ਤੇਜ਼ ਦੇ ਦਿੰਦੇ ਹਾਂ ਨਾ, ਉਦੋਂ ਕਬੂਤਰ ਮਰੀ ਜਾਂਦਾ ਫਿਰ ਜ਼ਿਆਦਾ ਦਵਾਈ ਨਾਲ। ਸੌਕਾਂ ਦੀ ਜਿਹੜੇ ਕਬੂਤਰ ਨੂੰ ਸੋਕਾ ਲੱਗਿਆ ਹੋਵੇ ਨਾ ਬਾਈ, ਉਹਨੂੰ ਦਵਾਈ ਘੱਟ ਤੋਂ ਘੱਟ ਦਿਆ ਕਰੋ, ਜ਼ਿਆਦਾ ਨਹੀਂ ਦੇਣੀ, ਘੱਟ ਦਿਆ ਕਰੋ ਸੌਕਾਂ ਦੀ। ਜੇ ਮੰਨ ਲਓ ਤੁਹਾਨੂੰ ਕੋਈ ਕਹਿੰਦਾ ਮੈਂ ਹੀ ਲਾ ਲਓ ਚਾਹੀਦੀ ਜੀ, ਮੈਂ ਤੁਹਾਨੂੰ ਕਹਿਣਾ ਵੀ ਹਾਈਟੈਕ ਦੀਆਂ ਸੋਕੇ ਵਾਲੇ ਕਬੂਤਰ ਨੂੰ ਪੰਜ ਬੂੰਦਾਂ ਦੇਣੀਆਂ ਨੇ, ਤਾਂ ਤੁਸੀਂ ਉਹਨੂੰ ਤਿੰਨ ਬੂੰਦਾਂ ਹੀ ਦਿਓ, ਕਿਉਂਕਿ ਅੰਦਰੋਂ ਉਹਦੇ ਨਾਲ ਆਪਣੀ ਬਿਮਾਰੀਆਂ ਨਾਲ ਲੜਨ ਦੀ ਉਹਦੀ ਤਾਕਤ ਖਤਮ ਹੋਈ ਪਈ ਹੁੰਦੀ ਹੈ ਕਬੂਤਰ ਜਦੋਂ ਸੁੱਕ ਜਾਂਦਾ ਹੈਗਾ, ਠੀਕ ਹੈ ਨਾ।
ਬਾਕੀ ਚਲੋ ਅਗਲੇ ਵੀਡੀਓ 'ਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ, ਹੋਰ ਹੋਰ ਨੁਕਤੇ ਵੀ ਹੈਗੇ ਆਪਣੇ ਲਵੇ ਸੋਕੇ ਦੇ, ਕਈ ਕਾਰਨ ਆ ਵੀ ਕੀ ਕਾਰਨ ਉਹ ਹੁੰਦਾ ਜਾਂ ਸੋਕਾ ਪਵੇ ਨਾ ਕਦੇ, ਉਹ ਵੀ ਆਪਣੇ ਲਈ ਹੈਗਾ। ਵੀਡੀਓ ਆਪਣੀ ਫਿਰ ਜ਼ਿਆਦਾ ਲੰਬੀ ਹੋ ਜੂਗੀ। ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।